ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਫੇਰ ਬਾਈ ਆਪਾਂ ਕੋਠੀ ਦੀ ਜਿਹੜੀ ਫਿਟਿੰਗ ਹੈ ਕੰਪਲੀਟ ਕੀਤੀ ਹੈਗੀ ਤੇ ਉਹਦੀ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਕੋਲੇ। ਇਹ ਵੀਡੀਓ ਬਾਈ ਤੁਹਾਡੇ ਵਾਸਤੇ ਖਾਸ ਆ ਗਈ। ਤੁਹਾਨੂੰ ਪਤਾ ਅਕਸਰ ਹੀ ਆਪਾਂ ਤੁਹਾਨੂੰ ਨਵੀਆਂ ਤੋਂ ਨਵੀਆਂ ਜਿਹੜੀਆਂ ਕੋਠੀਆਂ ਦੇ ਵਿੱਚ ਆਪਣਾ ਬਿਜਲੀ ਫਿਟਿੰਗ ਦਾ ਕੰਮ ਕੀਤਾ ਹੋਇਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹੈਗੇ, ਕਲਾਸੀਕਲ, ਹਾਫ ਕਲਾਸੀਕਲ। ਪਰ ਬਾਈ ਜਿਹੜਾ ਇਹ ਮਕਾਨ ਹੈ ਤੁਸੀਂ ਦੇਖ ਰਹੇ ਹੋ ਜਿੱਥੇ ਆਪਾਂ ਖੜੇ ਹਾਂ, ਘੱਟੋ ਘੱਟ ਬਾਈ ਇਹ ਤੀਹ ਪੈਂਤੀ ਸਾਲ ਪਹਿਲਾਂ ਦਾ ਮਕਾਨ ਬਣਿਆ ਹੋਇਆ ਹੈਗਾ। ਅੰਦਰ ਜਿਹੜਾ ਮਕਾਨ ਆ ਬਾਈ, ਉਹ ਆਪਾਂ ਪੁਰਾਣੇ ਮਕਾਨ ਦੇ ਵਿੱਚ ਹੀ ਜਿਹੜੀ ਫਿਟਿੰਗ ਹੈਗੀ ਆਪਾਂ ਜਿਸ ਜਿਸ ਤਰ੍ਹਾਂ ਇੱਥੇ ਬਾਈ ਫਿਟਿੰਗ ਕੀਤੀ ਵੀ ਆ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਪਾਈਪਾਂ ਵਾਲੀ ਫਿਟਿੰਗ ਕੀਤੀ ਹੋਈ ਆ। ਦਰਵਾਜ਼ਾ ਜਿੱਥੇ ਅਸੀਂ ਖੜੇ ਆਂਗੇ, ਇਹ ਬਾਈ ਸਾਰੇ ਮਕਾਨ ਦੇ ਵਿੱਚ ਹੀ ਮੂਹਰੇ ਪਾਈਪ ਵਾਲੀ ਫਿਟਿੰਗ ਕੀਤੀ ਹੋਈ ਸੀਗੀ। ਆਪਾਂ ਝਿਰੀ ਮਾਰ ਕੇ ਅੰਡਰਗਰਾਉਂਡ ਆ ਜਿਹੜੀ ਨਵੀਂ ਨਵੇਂ ਸਿਰੋਂ ਫਿਟਿੰਗ ਕੀਤੀ ਆ। ਨਾਲੇ ਆਪਾਂ ਤੁਹਾਨੂੰ ਮਕਾਨ ਦਿਖਾਉਣੇ ਆ ਪੁਰਾਣਾ ਵੀ ਕਿਸ ਤਰ੍ਹਾਂ ਆ ਜਿਹੜੀ ਆਪਾਂ ਹੁਣ ਕੋਠੀ ਪਾਉਣੇ ਆ ਉਹਦੇ ਨਾਲੋਂ ਬਾਈ ਵੱਧ ਆ ਜਿਹੜੀ ਉਹਦੀ ਲੁੱਕ ਘੈਂਟ ਆ ਰਹੀ ਹੈ ਤੇ ਨਾਲੇ ਬਾਈ ਮਕਾਨ ਉਹ ਪੂਰਾ ਉੱਚਾ ਪਿਆ ਗਿਆ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਉਹਦੇ ਰੂਮ ਵਗੈਰਾ। ਆਹ ਦੇਖੋ ਬਾਈ, ਆਪਾਂ ਜਿਹੜਾ ਮਕਾਨ ਆ ਪੁਰਾਣਾ ਉਹ ਬਣਿਆ ਤੁਸੀਂ ਦੇਖ ਰਹੇ ਹੋ ਕਿੰਨਾ ਉੱਚਾ ਫਰਸ਼ ਤੋਂ। ਘੱਟੋ ਘੱਟ ਬਾਈ ਤੁਹਾਨੂੰ ਦੱਸਿਆ ਸੀ ਆਪਾਂ ਵੀ ਤੀਹ ਪੈਂਤੀ ਸਾਲ ਪਹਿਲਾਂ ਦਾ ਬਾਈ ਮਕਾਨ ਬਣਿਆ ਹੋਇਆ। ਇੱਥੇ ਡਾਟਾਂ ਇਹਦੇ ਵਿੱਚ ਲੱਗੀਆਂ ਹੋਈਆਂ ਨੇ ਗਾਡਰ ਪਾ ਕੇ ਤੇ ਆਪਣਾ ਜਿਹੜਾ ਫਿਟਿੰਗ ਦਾ ਕੰਮ ਆਪਾਂ ਇਹਦੇ ਵਿੱਚ ਕੀਤਾ ਗਿਆ। ਇਹਦੇ ਰੂਮ ਨੇ ਜਿਹੜੇ ਤੁਹਾਨੂੰ ਆਪਾਂ ਪਹਿਲਾਂ ਅੰਦਰੋਂ ਰੂਮ ਦਿਖਾਉਣੇ ਆ ਵੀ ਜਿਹੜੀ ਸਹੂਲਤ ਬਾਈ ਨਵੀਂ ਕੋਠੀ ਦੇ ਵਿੱਚ ਹੁੰਦੀ ਆ, ਆਪਾਂ ਅੱਜ ਕੱਲ੍ਹ ਕੋਠੀ ਪਾਉਣੇ ਆ, ਉਹ ਸਾਰੀਆਂ ਸਹੂਲਤਾਂ ਆਪਾਂ ਪੁਰਾਣੇ ਮਕਾਨ ਦੇ ਵਿੱਚ ਹੀ ਦੇ ਦਿੱਤੀਆਂ ਇਹਨਾਂ ਨੂੰ। ਜਿਵੇਂ ਆਪਾਂ ਨੂੰ ਬਾਈਆਂ ਨੇ ਕਿਹਾ ਸੀ ਵੀ ਇਸ ਤਰ੍ਹਾਂ ਜਿਹੜੇ ਬੋਰਡ ਆ ਉਹ ਲਾਉਣੇ ਆ। ਇੱਧਰ ਆਪਣਾ ਬਾਈ ਬੈੱਡ ਲੱਗ ਜਾਣਗੇ, ਸਾਈਡ ਤੇ ਬੈੱਡਾਂ ਵਾਲੇ ਬੋਰਡ ਆ ਗਏ ਦੋਨੇ। ਤੇ ਜਿਹੜਾ ਰੂਮ ਆ ਬਾਈ ਇਹ ਵੀਹ ਫੁੱਟ ਲੰਮਾ ਗਾ ਤੇ ਆਪਣਾ ਚੌਦਾਂ ਫੁੱਟ ਬਾਈ ਇਹ ਚੌੜਾ ਗਾ ਰੂਮ। ਚੌਦਾਂ ਬਾਈ ਵੀਹ ਦਾ ਬੈੱਡਰੂਮ ਆ ਬਾਈ ਇੱਕ ਇਹ। ਦੋ ਆਪਾਂ ਇਹਦੇ ਵਿੱਚ ਫੈਨ ਦੇ ਪੁਆਇੰਟ ਦਿੱਤੇ ਹੈਗੇ, ਇੱਕ ਆਪਣਾ ਬੈੱਡ ਦੇ ਉੱਪਰ ਆ ਗਿਆ, ਇੱਕ ਬਾਈ ਆਪਣਾ ਦੂਸਰੀ ਸਾਈਡ ਆਪਾਂ ਸੋਫਾ ਵਗੈਰਾ ਲਾਉਣਾ ਉੱਥੇ ਪੁਆਇੰਟ ਆ ਗਿਆ। ਤੇ ਜਿਹੜੀ ਤੁਸੀਂ ਉੱਪਰਾ ਦੇਖ ਰਹੇ ਹੋ, ਵੈਸੇ ਆਪਾਂ ਕੈਚਰ ਲਾ ਕੇ ਪਾਈਪ ਲਾ ਦਿੰਦੇ ਹੁੰਦੇ ਆਂਗੇ। ਉਹਦੇ ਵਾਸਤੇ ਬਾਈ ਆਪਾਂ ਜਿਹੜੇ ਕਲੰਪ ਆ ਗਏ, ਕਲੰਪ ਲਾਏ ਗਏ, ਕਿਉਂਕਿ ਬਾਈ ਕੈਚਰਾਂ ਦੀ ਜਿਹੜੀ ਮਿਆਦ ਆ ਉਹ ਬਹੁਤ ਘੱਟ ਹੈ, ਮੁੜ ਕੇ ਟੁੱਟ ਕੇ ਡਿੱਗ ਜਾਂਦੇ ਨੇ। ਆਪਾਂ ਸ਼ਟਰ ਵਾਲੇ ਗਿੱਟੀਆਂ ਮਾਰ ਕੇ ਇੱਥੇ ਕਲੰਪ ਲਾਤੇ। ਰੰਗ ਵਗੈਰਾ ਦਾ ਕੰਮ ਚੱਲੀ ਜਾਂਦਾ, ਹਲੇ ਇਕੱਲਾ ਪ੍ਰਾਈਮਰ ਵੱਜਿਆ ਹੋਇਆ ਹੈਗਾ। ਸਾਹਮਣੇ ਇਹਦੇ ਵਿੱਚ ਆਪਣਾ ਏਸੀ ਦਾ ਪੁਆਇੰਟ ਛੱਡਿਆ ਆਪਾਂ। ਉਦੋਂ ਬਾਅਦ ਰਹੀ ਗੱਲ ਬਾਈ ਸੁੱਚ ਬੋਰਡਾਂ ਦੀ, ਜਿਹੜੇ ਆਪਾਂ ਸੁੱਚ ਬੋਰਡ ਲਾਏ ਆ ਐਂਕਰ ਕੰਪਨੀ ਦੀ ਬਾਈ ਪੈਂਟਾ ਮਾਡਲ ਆਪਾਂ ਅਸੈਸਰੀ ਲਾਈ ਆ। ਬਾਈ ਨੂੰ ਇਹ ਪਸੰਦ ਸੀ ਐਂਕਰ ਕੰਪਨੀ ਦੀ ਪੈਂਟਾ ਮਾਡਲ। ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਰੂਮ ਦੇ ਵੱਲ। ਉਸ ਤੋਂ ਪਹਿਲਾਂ ਬਾਈ ਇਹਦੇ ਵਿੱਚ ਅੱਜ ਤੁਹਾਨੂੰ ਬਾਥਰੂਮ ਦਿਖਾਉਣੇ ਆ। ਜਿਵੇਂ ਆਪਾਂ ਬਾਈ ਨਵਾਂ ਮਕਾਨ ਬਣਾਉਣੇ, ਉਹਦੇ ਵਿੱਚ ਆਪਾਂ ਦੇਖੋ ਡਾਊਨ ਸੀਲਿੰਗ ਕਰਾ ਲੈਂਦੇ ਆ, ਮਾਈਨਸ ਪਲੱਸ ਕਰਾ ਲੈਂਦੇ ਆ, ਉਸ ਤਰ੍ਹਾਂ ਬਾਈ ਇਹਦੇ ਵਿੱਚ ਵੀ ਸਾਰੀਆਂ ਸਹੂਲਤਾਂ ਨੇ। ਮਕਾਨ ਇਹ ਪੁਰਾਣਾ ਹੈ, ਭੰਨ ਤੋੜ ਕਰਕੇ ਬਾਈ ਨੇ ਨਵੇਂ ਸਿਰੋਂ ਸੈੱਟ ਕੀਤਾ। ਦੇਖੋ ਉੱਪਰ ਬਾਈ ਵਾਸ਼ਰੂਮ ਦੇ ਵਿੱਚ ਆ ਜਿਹੜੀ ਡਾਊਨ ਸੀਲਿੰਗ ਆ ਜਿਹੜੀ ਕੀਤੀ ਹੋਈ ਆ। ਇਹ ਬਾਈ ਇੱਕ ਤਾਂ ਥੱਲੋਂ ਪਹਿਲਾਂ ਉੱਚਾ ਰੱਖ ਕੇ ਬਣਾਇਆ ਸੀ ਮਕਾਨ। ਵੱਡੀ ਗੱਲ ਇਹਦੀ ਜਿਹੜੀ ਛੱਤ ਹੈ ਉਹ ਬਾਰਾਂ ਫੁੱਟ ਤੇ ਸੀਗੀ। ਇਸ ਕਰਕੇ ਜੇ ਆਪਾਂ ਛੱਤ ਵੀ ਉੱਚੀ ਪਾ ਲੈਂਦੇ ਆ ਤਾਂ ਦਸ ਵੀਹ ਸਾਲਾਂ ਬਾਅਦ ਜੇ ਆਪਾਂ ਨੂੰ ਕਦੇ ਡਾਊਨ ਸੀਲਿੰਗ ਕਰਾਉਣੀ ਆਪਾਂ ਉਹ ਕਰਵਾ ਸਕਦੇ ਆ। ਆ ਦੇਖੋ ਇਹਦੇ ਤੇ ਹੁਣ ਫੁੱਟ ਫੁੱਟ ਬਾਈ ਡਾਊਨ ਸੀਲਿੰਗ ਹੋਈ ਵੀ ਹੈ। ਤੇ ਬਾਕੀ ਆ ਵਾਸ਼ਰੂਮ ਆ ਗਿਆ, ਇਹਦੇ ਵਿੱਚ ਟਾਇਲ ਲੱਗੀ ਹੋਈ ਆ। ਜਿਵੇਂ ਅੱਜ ਕੱਲ੍ਹ ਨਵੇਂ ਵਾਸ਼ਰੂਮ ਕੋਠੀਆਂ ਦੇ ਵਿੱਚ ਚੱਲਦੇ, ਉਹਨਾਂ ਦੇ ਵਿੱਚ ਕੀ ਆ ਬਾਈ, ਇੱਕ ਨਾ ਸੈਪਰੇਟ ਅਲੱਗ ਜਗ੍ਹਾ ਕੱਢ ਦਿੰਦੇ ਆ ਜਾਂ ਸ਼ੀਸ਼ਾ ਲਾ ਦਿੰਦੇ ਆ ਨਹਾਉਣ ਵਾਸਤੇ, ਬਾਕੀ ਟੂਟੀਆਂ ਬਾਈ ਸਾਈਡ ਤੇ ਰਹਿ ਜਾਂਦੀਆਂ ਨੇ। ਉਸ ਤਰ੍ਹਾਂ ਹੀ ਇੱਥੇ ਸ਼ਾਵਰ ਲੱਗ ਜਾਣਾ। ਆਹ ਬਾਈ ਇਹਦਾ ਡਿਵਾਈਡਰ ਵਗੈਰਾ ਮਿਕਸਚਰ ਵਗੈਰਾ ਲੱਗਿਆ ਛੱਡਿਆ ਹੋਇਆ ਪਲੰਬਰ ਦਾ ਤੇ ਆਹ ਇੱਕ ਟੱਕ ਛੱਡਿਆ ਹੋਇਆ ਖਾਨਾ। ਇਹਦੇ ਵਿੱਚ ਵੀ ਜਿਵੇਂ ਆਪਾਂ ਅੱਜ ਕੱਲ੍ਹ ਦਾ ਸਿਸਟਮ ਚੱਲਦਾ ਵੀ ਲਾਈਟਿੰਗ ਵਗੈਰਾ ਲਾ ਦਿੰਦੇ, ਉਵੇਂ ਆਪਾਂ ਲਾਈਟ ਲਾਈ ਹੈ।
ਆ ਬਾਈ ਇੱਥੇ ਇਹਦਾ ਵਾਸ਼ ਬੇਸਿਨ ਲੱਗ ਜਾਣਾ, ਵਾਸ਼ ਬੇਸਿਨ ਦੇ ਉੱਪਰ ਆ ਸ਼ੀਸ਼ੇ ਤੇ ਲਾਈਟ ਆ ਗਈ। ਤੇ ਬਾਥਰੂਮ ਆ ਗਿਆ ਬਾਈ, ਪੂਰਾ ਖੁੱਲਾ ਡੁੱਲਾ ਬਾਥਰੂਮ ਅੰਦਰ ਇਹ। ਉਦੋਂ ਬਾਅਦ ਨਾਲ ਹੀ ਬਾਈ ਇਹਦਾ ਬੈੱਡਰੂਮ ਇੱਕ ਹੋਰ ਆ ਗਿਆ ਵੱਡਾ। ਇਹ ਬੈੱਡਰੂਮ ਵੀ ਬਾਈ ਸੇਮ ਹੀ ਆ, ਸੇਮ ਹੀ ਜਗ੍ਹਾ ਇਹਦੀ। ਵੀਹ ਬਾਈ ਚੌਦਾਂ ਦਾ ਬੈੱਡਰੂਮ ਆ ਇਹ। ਇਹਦੇ ਵਿੱਚ ਵੀ ਆਪਾਂ ਦੋ ਜਿਹੜੇ ਫੈਨ ਲਾਏ ਹੋਏ ਆ। ਇਹਦੇ 'ਚ ਇੱਕ ਹੋਰ ਖਾਸ ਗੱਲ ਕੀ ਆ ਬਾਈ, ਵੈਸੇ ਤਾਂ ਅੱਜ ਕੱਲ੍ਹ ਆਪਾਂ ਜੇ ਡਾਊਨ ਸੀਲਿੰਗ ਦੇ ਵਿੱਚ ਤੁਹਾਨੂੰ ਪਤਾ ਆਪਾਂ ਲਾਈਟਾਂ ਜਿਹੜੀਆਂ ਵੀ ਉਹ ਵਿੱਚ ਹੀ ਲੱਗ ਜਾਂਦੀਆਂ ਨੇ। ਇਹਦੇ 'ਚ ਬਾਈ ਕਹਿੰਦਾ ਵੀ ਆਪਾਂ ਹੋਲਡਰ ਤੇ ਬੱਲਬ ਨਹੀਂ ਲਾਉਣੇ, ਵੀ ਆਪਾਂ ਐਲ ਈ ਡੀ ਫੱਟੀ ਲਾਉਣੀ ਆ। ਆ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਆਪਾਂ ਹਰੇਕ ਰੂਮ ਦੇ ਵਿੱਚ ਦੋ ਦੋ ਬਾਈ ਕਹਿੰਦਾ ਟਿਊਬਾਂ ਲਾਉਣੀਆਂ, ਦੋ ਦੋ ਐਲ ਈ ਡੀ ਫੱਟੀਆਂ ਲਾਈਆਂ ਨੇ। ਇਹ ਬਾਈ ਫਿਲਿਪਸ ਕੰਪਨੀ ਦੀਆਂ ਨੇ, ਫਿਲਿਪਸ ਕੰਪਨੀ ਦਾ ਵੀਰਾ ਲੈ ਕੇ ਆਇਆ ਸੀਗਾ ਤੇ ਫਿਲਿਪਸ ਕੰਪਨੀ ਦੀਆਂ ਹੀ ਆਪਾਂ ਲਾਈਆਂ ਨੇ। ਬਾਕੀ ਰੰਗ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ। ਤੇ ਆਹ ਤੁਸੀਂ ਦੇਖ ਰਹੇ ਹੋ ਜਿਹੜੀਆਂ ਜੋੜੀਆਂ ਨੇ ਬਾਈ, ਜੋੜੀਆਂ ਇੱਥੇ ਪਹਿਲਾਂ ਖਰਾਬ ਹੋ ਗਈਆਂ ਸੀ, ਦੁਬਾਰੇ ਬਾਈ ਨੇ ਲੱਕੜ ਦੀਆਂ ਹੀ ਲਾਈਆਂ ਨੇ। ਕਹਿੰਦਾ ਵੀ ਲੱਕੜੀ ਆਪਾਂ ਨੂੰ ਪਸੰਦ ਆ, ਵੀ ਲੱਕੜ ਆ ਜਿਹੜੀ ਉਹ ਰੀਸ ਨਹੀਂ ਕਰਦੀ ਕਿਸੇ ਚੀਜ਼ ਦੀ। ਇਹਦੇ ਬਾਈ ਪਾਲਸ ਦਾ ਕੰਮ ਤੁਸੀਂ ਤੁਹਾਨੂੰ ਵੀਡੀਓ 'ਚ ਦੇਖ ਹੀ ਰਿਹਾ ਵੀ ਅਖਬਾਰ ਵਗੈਰਾ ਲੱਗੇ ਹੋਏ ਆ। ਪਾਲਸ ਵਾਲੇ ਮਿਸਤਰੀ ਆ ਜਿਹੜੇ ਉਹ ਪਾਲਸ ਆਪਣੀ ਕਰ ਰਹੇ ਆ। ਤੇ ਨਾਲ ਬਾਈ ਇਹਦਾ ਤਿੰਨ ਨੰਬਰ ਤੇ ਆ ਗਿਆ ਸਟੋਰ। ਸਟੋਰ ਦੇ ਵਿੱਚ ਕੀ ਆ ਬਾਈ, ਸਟੋਰ ਦਾ ਸਾਈਜ਼ ਵੀ ਓਡਾ ਹੀ ਆ, ਵੀਹ ਬਾਈ ਚੌਦਾਂ। ਇਹਦੇ ਵਿੱਚ ਬਸ ਆਪਾਂ ਇੱਕ ਐਂਟਰੀ ਤੇ ਬਾਈ ਆਪਣਾ ਵੀਰਾ ਕਹਿੰਦਾ ਵੀ ਲਾਉਣਾ ਬੋਰਡ, ਇੱਕ ਪਲੱਗ ਇੱਥੇ ਦਿੱਤਾ, ਦੋ ਪਲੱਗ ਉਹਨਾਂ ਨੇ ਐਕਸਟਰਾ ਲਵਾ ਲਏ। ਉੱਥੇ ਕੋਈ ਆਪਦਾ ਸਿਸਟਮ ਰੱਖਣਾ ਕਹਿੰਦੇ, ਹੋਰ ਕੰਪਿਊਟਰ ਵਗੈਰਾ ਕੁਝ ਵੀ ਲਾ ਲਓ। ਐਲ ਸੀ ਡੀ ਦਾ ਬਾਈ ਕੋਈ ਪੁਆਇੰਟ ਨਹੀਂ ਰਖਾਇਆ, ਦੋ ਪੁਆਇੰਟ ਆਪਾਂ ਦੋ ਬੈੱਡਰੂਮਾਂ 'ਚ ਏਸੀਆਂ ਦੇ ਰੱਖੇ ਹੋਏ ਹੈਗੇ। ਤੇ ਕੁੱਲ ਬਾਈ ਇਹ 'ਚ ਤਿੰਨ ਦੇਖੋ ਰੂਮ ਹੋ ਗਏ, ਪੂਰੇ ਖੁੱਲ੍ਹੇ ਡੁੱਲੇ ਰੂਮ ਹੈ। ਤੇ ਨਾਲ ਇਹਦੇ ਇੱਕ ਵੱਡੀ ਗੱਲ ਤੁਹਾਨੂੰ ਹੋਰ ਦੱਸਦੇ ਹਾਂ, ਕਿਚਨ ਆ ਜਿਹੜੀ, ਕਿਚਨ ਦੇ ਵਿੱਚ ਵੀ ਜਿਹੜੀਆਂ ਹੁਣ ਬਾਈ ਆਪਾਂ ਲੇਟੈਸਟ ਕਿਚਨ ਬਣਾਉਣੇ ਆ, ਉਹ ਸਾਰੀਆਂ ਸਹੂਲਤਾਂ ਬਾਈ ਨੇ ਰਖਵਾਈਆਂ ਨੇ। ਇਹਦੇ ਵਿੱਚ ਵੀ ਚੀਰ ਮਾਰ ਕੇ ਆਪਾਂ ਇੱਥੇ ਬਾਈ ਸੈਲਫ ਪੈ ਜਾਣੀ ਹੈ। ਸੈਲਫ ਦਾ ਕੰਮ ਹਲੇ ਉਹ ਬਾਈ ਬਾਈ ਦੇ ਆਉਣਗੇ, ਤਿਆਰ ਕਰੀ ਜਾਂਦੇ ਆ, ਲਾਉਣਗੇ, ਦੋ ਚਾਰ ਦਿਨਾਂ ਦੇ ਵਿੱਚ ਕੰਪਲੀਟ ਹੋ ਜਾਣਾ, ਫਿਰ ਆਪਾਂ ਨੈਕਸਟ ਵੀਡੀਓ ਪਾ ਦਾਂਗੇ। ਜਿਵੇਂ ਗੀਜ਼ਰ ਹੋ ਗਿਆ, ਫਿਲਟਰ ਹੋ ਗਿਆ ਬਾਈ, ਕੋਈ ਮਾਈਕ੍ਰੋਵੇਵ ਵਗੈਰਾ ਰੱਖਣਾ ਉਹਦੇ ਵਾਸਤੇ। ਇੱਕ ਬਾਈ ਇੱਥੇ ਆ ਜਿਹੜਾ ਨਵਾਂ ਕੰਮ ਚੱਲਿਆ ਹੁਣ ਵੀ ਜਿਹੜਾ ਚੁੱਲ੍ਹਾ ਕਹਿੰਦੇ ਉਹ ਆਪਣਾ ਬਿਜਲੀ ਦੇ ਨਾਲ ਹੀ ਚੱਲਦਾ, ਉਹਦੇ ਵਾਸਤੇ ਪਲੱਗ ਲਾਇਆ। ਤੇ ਆਪਣਾ ਚਿਮਨੀ ਹੋ ਗਈ ਤੇ ਨਾਲ ਹੀ ਬਾਈ ਆਪਣੀ ਆਹ ਚਿਮਨੀ ਵਾਲੀ ਆਪਾਂ ਪਾਈਪ ਕੱਢੀ ਹੋਈ ਆ। ਇੱਧਰ ਬਾਈ ਇਹਦਾ ਆ ਗਿਆ ਓਪਨ ਏਰੀਆ ਆ ਗਿਆ, ਜਿੱਥੇ ਆਪਾਂ ਇਹਨੂੰ ਆਪਾਂ ਚੁੱਲ੍ਹਾ ਚੌਂਤਰਾ ਕਹਿੰਦੇ ਨੇ। ਆ ਦੇਖੋ ਬਾਈ ਪੂਰਾ ਖੁੱਲ੍ਹਾ ਡੁੱਲਾ ਇਹ ਆ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਤੇ ਇਹਦੇ ਨਾਲ ਬਈ ਆ ਚੁੱਲ੍ਹੇ ਚੌਂਤਰੇ ਦੇ ਮੂਹਰੇ ਇੱਥੇ ਪਹਿਲਾਂ ਪਹਿਲਾਂ ਦੇ ਬਈ ਆ ਵਾਸ਼ਰੂਮ ਆ, ਇਹ ਥੋੜ੍ਹਾ ਜਿਹਾ ਨੀਵਾਂ ਰਹਿ ਗਿਆ, ਨੀਵਾਂ ਪਹਿਲਾਂ ਦਾ ਬਣਿਆ, ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਤੀਹ ਪੈਂਤੀ ਸਾਲ ਪੁਰਾਣਾ ਗਾ, ਪੁਰਾਣਾ ਬਣਿਆ ਹੋਇਆ ਇਹ ਵਾਸ਼ਰੂਮ ਆ ਬਾਈ। ਇੱਕ ਵੱਡੀ ਗੱਲ ਬਾਈ ਖਾਸੀਅਤ ਇਹ ਮਕਾਨ ਦੀ ਇਹ ਹੈਗੀ ਵੀ ਕਿਤੋਂ ਕੋਈ ਲੀਕ ਸ਼ੇਕ ਨਹੀਂ, ਕੁਛ ਨਹੀਂ, ਕਿਉਂਕਿ ਤੁਹਾਨੂੰ ਪਹਿਲਾਂ ਵਾਲੇ ਮਟੀਰੀਅਲ ਦਾ ਪਤਾ ਹੀ ਆ ਬਾਈ, ਮਟੀਰੀਅਲ ਜਿਹੜੇ ਚੰਗੇ ਸੀਗੇ, ਹੁਣ ਜਿਹੜੇ ਮਟੀਰੀਅਲ ਉਨੇ ਵਧੀਆ ਨਹੀਂ ਆਉਂਦੇ। ਆਹ ਇਹਦੇ ਮੂਹਰੇ ਬਾਈ ਬਰਾਂਡਾ ਆ ਗਿਆ ਖੁੱਲ੍ਹਾ ਡੁੱਲਾ ਜਿਹੜਾ ਤੁਸੀਂ ਦੇਖ ਰਹੇ ਹੋ। ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਬਾਈ, ਜ਼ਰੂਰੀ ਨਹੀਂ ਆਪਾਂ ਵੀ ਕਈ ਵਾਰੀ ਆਪਾਂ ਪੁਰਾਣਾ ਮਕਾਨ ਹੁੰਦਾ ਆਪਣਾ, ਉੱਚਾ ਪਿਆ ਹੁੰਦਾ ਮਕਾਨ ਵਧੀਆ, ਆਪਣੀ ਕੋਈ ਫਿਟਿੰਗ ਦਾ ਕੰਮ ਟੂਟੀਆਂ ਦਾ ਜਾਂ ਬਿਜਲੀ ਦਾ, ਆਪਾਂ ਨੂੰ ਹੁੰਦਾ ਵੀ ਆਪਾਂ ਯਾਰ ਢਾਹ ਕੇ ਨਵੀਂ ਪਾ ਲਈਏ, ਵੀ ਵੱਧ ਪੈਸੇ ਲਾਉਣ ਦੀ ਬਜਾਏ ਆਪਾਂ ਇਸ ਤਰ੍ਹਾਂ ਬਾਈ ਉਹਦੀ ਭੰਨ ਤੋੜ ਕਰਾ ਕੇ ਛੋਟੇ ਮਕਾਨ ਨੂੰ ਆਪਾਂ ਕੋਠੀ ਟਾਈਪ ਮਕਾਨ ਆ ਜਿਹੜਾ ਉਹ ਆਪਾਂ ਬਣਾ ਸਕਦੇ ਹਾਂ। ਤੇ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਜਿਹੜੀ ਆਪਾਂ ਇਹ ਅਸੈਸਰੀ ਲਾਈ ਆ ਉਹ ਫਿਲਿਪਸ ਕੰਪਨੀ ਦੀ ਪੈਂਟਾ ਮਾਡਲ ਸੁੱਚ ਲਾਈ ਹੈਗੀ। ਜਿਹੜੀ ਤਾਰ ਪਾਈ ਆ ਉਹ ਬਾਈ ਆਰ ਆਰ ਦੀ ਲਿਆਇਆ ਸੀਗਾ, ਤਾਰ ਆਪਾਂ ਆਰ ਆਰ ਦੀ ਪਾਈ ਆ। ਜਿਹੜਾ ਮੇਨ ਆਪਾਂ ਸਿਸਟਮ ਲਾਇਆ ਇਹਦਾ ਐਮ ਸੀ ਵਗੈਰਾ ਆਪਾਂ ਇੱਥੇ ਲਾਏ ਆ ਬਾਈ।
ਇਹਦੇ ਵਿੱਚ ਆਪਾਂ ਕੱਲੇ ਕੱਲੇ ਰੂਮ ਦੇ ਉੱਪਰ ਜਿਹੜੇ ਆਪਣੇ ਐਮਸੀ ਵਗੈਰਾ ਲੱਗੇ ਹੋਏ ਆ। ਆ ਮੇਨ ਆ ਜਿਹੜੀ ਆਪਣੀ ਡੀਪੀ ਲੱਗੀ ਹੋਈ ਹੈਗੀ। ਇੱਥੇ ਆਪਾਂ ਇਹਦਾ ਨਾ ਮੇਨ ਸਿਸਟਮ ਲਾਤਾ ਤੇ ਮੂਹਰੋਂ ਹਲੇ ਜਿਹੜਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਦਿਖਾ ਦਿਓ ਬਾਈ, ਦਰਵਾਜ਼ਾ ਇਹਦੇ ਬਣਿਆ ਹੋਇਆ, ਉਹ ਥੋੜ੍ਹਾ ਜਿਹਾ ਨੀਵਾਂ ਆ ਗਿਆ, ਐਂਟਰੀ ਤੇ ਆ ਗਿਆ, ਮਕਾਨ ਉੱਚਾ ਹੀ ਸੀਗਾ। ਉਹਨੂੰ ਢਾਹ ਕੇ ਭੰਨ ਤੋੜ ਕਰਕੇ ਫਰਸ਼ ਵਗੈਰਾ ਨਵਾਂ ਲੱਗੂਗਾ ਤੇ ਜਿਹੜੀ ਵਾਇਰ ਇਹਦੀ ਆਪਾਂ ਥੱਲੇ ਗੇਟ ਤੱਕ ਅੰਡਰਗਰਾਉਂਡ ਹੀ ਬਾਈ ਪਾਵਾਂਗੇ। ਤੇ ਤੁਹਾਨੂੰ ਬਾਈ ਜਿਹੜਾ ਸਾਡਾ ਕੰਮ ਹੈ ਕਿਸ ਤਰ੍ਹਾਂ ਦਾ ਲੱਗਿਆ ਤੇ ਮਕਾਨ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰੋ। ਕਿਸ ਤਰ੍ਹਾਂ ਮੇਰੇ ਵੀਰ ਆ ਜਿਹੜੇ ਆਪਦੇ ਪੁਰਾਣੇ ਮਕਾਨ ਨੂੰ ਇਸ ਤਰ੍ਹਾਂ ਤਿਆਰ ਕਰਵਾਉਣਾ ਚਾਹੁੰਦੇ ਆ, ਕੋਈ ਰਾਏ ਲੈਣਾ ਚਾਹੁੰਦੇ ਆ ਬਾਈ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੇ ਬਾਈ ਹੋਰ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਮੇਰਾ ਵੀਰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਰ।